Arth TV Punjab ਦੇਖ ਰਹੇ ਹੋ। ਮੈਂ ਇਸ ਵਕਤ ਮੌਸਮ ਬੜਾ ਹੀ ਵਧੀਆ ਬਣਿਆ ਹੋਇਆ ਹੈ, ਕਿਉਂਕਿ ਬਾਰਿਸ਼ ਵੀ ਪੈ ਰਹੀ ਹੁੰਦੇ ਨੇ, ਉੱਥੇ ਹੀ ਨਦੀਆਂ ਤੇ ਗੇੜੇ ਮਾਰਨੇ ਸ਼ੁਰੂ ਕਰ ਦਿੰਦੇ ਆ, ਚਾਹੇ ਉਹ ਛੋਟੀ ਨਦੀ ਹੋਵੇ, ਵੱਡੀ ਨਦੀ ਹੋਵੇ, ਖਾਸ ਤੌਰ ਤੇ ਵੱਡੀ ਨਦੀ ਤੇ, ਕਿਉਂਕਿ ਕਹਿੰਦੇ ਆ ਦੁੱਧ ਦਾ ਫੂਕਿਆ ਲੱਸੀ ਵੀ ਫੂਕ ਮਾਰ ਕੇ ਪੀਂਦਾ। ਕਿਉਂਕਿ ਹੜ੍ਹਾਂ ਦੇ ਨਾਲ ਬਹੁਤ ਨੁਕਸਾਨ ਹੋਇਆ। ਬੀਤੇ 2 ਸਾਲ ਪਹਿਲਾਂ ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਲੋਕਾਂ ਦੇ ਜੀਵਨ ਦੀ ਕਮਾਈ ਜਿਹੜੀ ਹੈ ਹੜ੍ਹਾਂ ਨੇ ਖਾ ਲਿੱਤੀ। ਮੁਆਵਜ਼ੇ ਦੇ ਨਾਂ ਤੇ ਹਜੇ ਤੱਕ ਸਿਰਫ ਗੱਲਾਂ ਹੀ ਨੇ, ਮਿਲਿਆ ਕੁਝ ਨਹੀਂ ਸਰਕਾਰ ਵੱਲੋਂ, ਉਹ ਇੱਕ ਵੱਖਰਾ ਵਿਸ਼ਾ ਹੈ। ਸੋ ਗੱਲ ਕਰੀਏ ਅੱਜ ਦੇ ਹਾਲਾਤਾਂ ਦੀ, ਹੜ੍ਹਾਂ ਦੇ ਉੱਤੇ ਕੀ ਹਾਲਾਤ ਨੇ, ਇਹਦੇ ਉੱਤੇ ਅਫਵਾਹਾਂ ਦੇ ਚਰਚੇ ਵੀ ਬਹੁਤ ਫੈਲ ਰਹੇ ਆ। ਵੱਖ-ਵੱਖ ਥਾਵਾਂ ਤੋਂ ਵੀਡੀਓ ਪਾਈ ਜਾਂਦੀਆਂ ਕਿ ਹਿਮਾਚਲ 'ਚ ਐਂ ਹੋ ਗਿਆ, ਉੱਥੇ ਐਂ ਹੋ ਗਿਆ, ਇੱਥੇ ਐਂ ਹੋ ਗਿਆ। ਮੇਰੀ ਬੇਨਤੀ ਹੈ, ਕਿਸੇ ਵੀ ਅਫਵਾਹ ਦੇ ਉੱਤੇ ਭਰੋਸਾ ਨਾ ਕੀਤਾ ਜਾਵੇ, ਕਿਉਂਕਿ ਮੌਸਮ ਵਾਕਈ ਦੇਖੋ ਬਾਰਿਸ਼ ਦਾ ਹੈ। ਆਹ ਦੇਖੋ ਕਿੰਨੀ ਬਾਰਿਸ਼ ਪੈ ਰਹੀ ਹੈ ਅੱਜ ਸਵੇਰ ਤੋਂ, ਕਈ ਦਿਨਾਂ ਤੋਂ ਇਹ ਬਾਰਿਸ਼ ਲਗਾਤਾਰ ਹੀ ਪੈ ਰਹੀ ਹੈ। ਸੋ ਉੱਪਰ ਵੀ ਬਾਰਿਸ਼ ਇਸ ਤਰ੍ਹਾਂ ਹੀ ਪੈ ਰਹੀ ਹੈ। ਅੱਜ ਵੀ ਹਿਮਾਚਲ ਦੇ ਇੱਕ ਇਲਾਕੇ ਦੇ ਵਿੱਚ, ਉੱਤਰਾਖੰਡ ਦੇ ਇਲਾਕੇ ਦੇ ਵਿੱਚ ਬੱਦਲ ਫਟਣ ਨਾਲ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ। ਸੋ ਪਟਿਆਲੇ ਦੀ ਜੇਕਰ ਸਥਿਤੀ ਦੀ ਗੱਲ ਕਰੀਏ, ਕੱਲ੍ਹ ਅਸੀਂ ਭਾਖੜਾ ਡੈਮ ਦੇ ਉੱਤੇ ਵੀ ਕਿਸੇ ਨਾਲ ਰਾਬਤਾ ਕੀਤਾ, ਉਹਨਾਂ ਕਿਹਾ ਕਿ ਹਜੇ 150 ਫੁੱਟ ਪਾਣੀ ਦਾ ਲੈਵਲ ਨੀਚੇ ਹੈ। ਸੋ ਭਾਖੜਾ, ਘੱਗਰ, ਇਹ ਵਾਲੀਆਂ ਨਦੀਆਂ ਜਿਹੜੀਆਂ ਪਟਿਆਲੇ ਨੂੰ ਪ੍ਰਭਾਵਿਤ ਕਰਦੀਆਂ ਨੇ। ਖਾਸ ਤੌਰ ਤੇ ਜੇਕਰ ਮੈਂ ਗੱਲ ਕਰ ਲਾਂ, ਵੱਡੀ ਨਦੀ ਚੋਂ ਪਟਿਆਲੇ 'ਚ ਪਾਣੀ ਆਉਂਦਾ, ਕਿਉਂਕਿ ਇਹ ਨਦੀ ਜਿਹੜੀ ਹੈ ਸਿਸਵਾ ਨਦੀ ਤੋਂ ਜਿਹੜੀ ਚੱਲਦੀ ਹੈ। ਪਰ ਇਸ ਦਾ ਇਸ ਮੀਂਹ ਨਾਲ ਕਿੰਨਾ ਕੁ ਸੰਬੰਧ ਹੈ, ਇਹ ਕੋਈ ਸਪਸ਼ਟ ਨਹੀਂ ਹੁੰਦਾ। ਇਸ ਮੀਂਹ ਨਾਲ ਬਹੁਤ ਘੱਟ ਸੰਬੰਧ ਹੁੰਦਾ। ਹਾਂ, ਹਿਮਾਚਲ ਦੇ ਪਾਣੀਆਂ ਦਾ ਇਸ ਨਾਲ ਸੰਬੰਧ ਹੁੰਦਾ ਹੈ ਤੇ ਡੈਮ ਜਦੋਂ ਖੁੱਲ੍ਹਦੇ ਆ ਉਦੋਂ ਸੰਬੰਧ ਪੈਦਾ ਹੁੰਦਾ। ਇਸ ਤੋਂ ਪਹਿਲਾਂ ਕੋਈ ਵੀ ਇਸ ਤਰ੍ਹਾਂ ਦੀ ਸਥਿਤੀ ਨਹੀਂ ਹੁੰਦੀ। ਪਰ ਹੁਣ ਮੈਂ ਤੁਹਾਨੂੰ ਦੱਸਾਂ ਕਿ ਵੱਖ-ਵੱਖ ਜਿਹੜੇ ਵਿਚਾਰ ਨੇ ਉਹਨਾਂ ਦੇ ਉੱਤੇ ਆਪਾਂ ਗੱਲ ਕਰਾਂਗੇ। ਸਭ ਤੋਂ ਪਹਿਲਾਂ ਮੈਂ ਗੱਲ ਕਰਦਾ ਕਿ ਕੱਲ੍ਹ ਭਾਜਪਾ ਦੇ ਮਹਿਲਾ ਮੋਰਚੇ ਦੇ ਪ੍ਰਧਾਨ ਬੀਬਾ ਜੈਇੰਦਰ ਕੌਰ, ਭਾਜਪਾ ਦੇ ਲੀਡਰ ਨੇ, ਉਹਨਾਂ ਵੱਲੋਂ ਇੱਕ ਪ੍ਰੈਸ ਨੋਟ ਜਾਰੀ ਕੀਤਾ ਗਿਆ। ਉਹਨਾਂ ਕਿਹਾ, ਛੋਟੀ ਨਦੀ ਅਤੇ ਵੱਡੀ ਨਦੀ ਦੀ ਸਫਾਈ ਦਾ ਘਾਟ ਜਿਹੜੀ ਹੈ ਪਟਿਆਲਾ ਵਿੱਚ ਫਿਰ ਹੜ੍ਹਾਂ ਦਾ ਖਤਰਾ ਪੈਦਾ ਕਰ ਸਕਦੀ ਹੈ। ਪੰਜਾਬ ਸਰਕਾਰ ਜ਼ਿੰਮੇਵਾਰ ਹੋਵੇਗੀ ਜੇਕਰ ਹੜ੍ਹ ਆਉਂਦੇ ਨੇ। ਬੀਬਾ ਜੈਇੰਦਰ ਕੌਰ ਨੇ ਇੱਕ ਪ੍ਰੈਸ ਨੋਟ ਜਾਰੀ ਕੀਤਾ, ਕਿਉਂਕਿ ਉਹਨਾਂ ਨੂੰ ਫਿਕਰ ਹੈ ਪਟਿਆਲਾ ਸ਼ਹਿਰ ਦੀ, ਤੇ ਉਹਨਾਂ ਨੇ ਇਹ ਗੱਲ ਕੀਤੀ। ਉਸ ਤੋਂ ਬਾਅਦ ਉਹਨਾਂ ਕਿਹਾ ਕਿ ਜਿਹੜਾ ਇਹ ਬਿਆਨ ਉਹਨਾਂ ਨੇ ਜਾਰੀ ਕਰਦੇ ਹੋਏ ਕਿਹਾ, ਸਰਕਾਰ ਅਤੇ ਸਥਾਨਕ ਪ੍ਰਸ਼ਾਸਨ ਦੀ ਪਟਿਆਲਾ 'ਚ ਆਉਣ ਵਾਲੇ ਮਾਨਸੂਨ ਅਤੇ ਇਸ ਨਾਲ ਹੋਣ ਵਾਲੇ ਸਬੱਬੀ ਹੜ੍ਹਾਂ ਦਾ ਖਤਰਾ ਜਿਹੜਾ ਹੈ ਉਹ ਬਣਿਆ ਹੋਇਆ, ਇਸ ਦੇ ਲਈ ਤਿਆਰੀ ਕਰਨ ਵਿੱਚ ਪੂਰੀ ਤਰ੍ਹਾਂ ਅਸਫਲ ਰਹੇ ਨੇ। ਮਤਲਬ ਕਿ ਇਹਨਾਂ ਵੱਲੋਂ ਤਿਆਰੀ ਨਹੀਂ ਹੋਈ। ਦੋ ਤਸਵੀਰਾਂ ਵੀ ਉਹਨਾਂ ਨੇ ਪਾਈਆਂ। ਇਹ ਤਸਵੀਰਾਂ ਮੈਂ ਵੀ ਤੁਹਾਨੂੰ ਆਪਣੇ ਲਾਈਵ ਦੇ ਵਿੱਚ ਦਿਖਾ ਚੁੱਕਿਆ। ਵੱਖ-ਵੱਖ ਚੈਨਲ ਤੇ ਵੱਖ-ਵੱਖ ਸੋਸ਼ਲ ਮੀਡੀਆ ਦੇ ਪਲੇਟਫਾਰਮ ਇਹ ਤਸਵੀਰਾਂ ਅਕਸਰ ਦਿਖਾ ਰਹੇ ਨੇ। ਇਹ ਤਸਵੀਰਾਂ ਹੈਗੀਆਂ ਸਿੱਧੇ ਤੌਰ ਦੇ ਉੱਤੇ ਛੋਟੀ ਨਦੀ ਤੇ ਵੱਡੀ ਨਦੀ ਦੀ, ਜਿੱਥੇ ਖਤਰਾ ਸਾਨੂੰ ਨਜ਼ਰ ਆਉਂਦਾ। ਉਸ ਤੋਂ ਬਾਅਦ ਬੀਬਾ ਜੈਇੰਦਰ ਕੌਰ ਕੀ ਕਹਿੰਦੇ ਨੇ? ਉਹ ਕਹਿੰਦੇ, ਕੁਝ ਦਿਨ ਪਹਿਲਾਂ ਹੀ ਆਪ ਵਿਧਾਇਕ ਨੇ ਮੀਡੀਆ ਨੂੰ ਸੰਬੋਧਨ ਕਰਦਿਆਂ ਦਾਅਵਾ ਕੀਤਾ ਸੀ ਕਿ ਮਾਨਸੂਨ ਵਿੱਚ ਪਟਿਆਲਾ ਹੜ੍ਹਾਂ ਵਰਗੀ ਕਿਸੇ ਵੀ ਸਥਿਤੀ ਤੋਂ ਬਚਾਉਣ ਲਈ ਤਿਆਰ ਹੈ।
ਮਤਲਬ ਬਚਾਵ ਦੇ ਲਈ ਤਿਆਰ ਹੈ, ਪਰ ਉਹ ਕਹਿੰਦੇ ਜ਼ਮੀਨੀ ਹਕੀਕਤ ਕੁਝ ਹੋਰ ਹੈ। ਮਤਲਬ ਸਿੱਧੇ ਤੌਰ ਤੇ ਉਹਨਾਂ ਵੱਲੋਂ ਇਲਜ਼ਾਮ ਲਗਾਏ ਗਏ। ਹੋਰ ਵੀ ਬਹੁਤ ਸਾਰੀਆਂ ਗੱਲਾਂ ਕੀਤੀਆਂ, ਪਰ ਮੈਂ ਤੁਹਾਨੂੰ ਦੱਸਾਂ ਕਿ ਬਾਰ-ਬਾਰ ਸਿਹਤ ਮੰਤਰੀ ਜਿਹੜੇ ਆ ਉਹ ਵੱਡੀ ਨਦੀ ਦੇ ਪਰਲੇ ਪਾਸੇ ਜਿੱਥੇ ਅਰਬਨ ਅਸਟੇਟ ਨੂੰ ਪਿਛਲੀ ਵਾਰ ਪਾਣੀ ਵੜਿਆ ਸੀ, ਉੱਧਰ ਵੀ ਗੇੜੇ ਮਾਰਦੇ ਆ, ਚੈੱਕ ਵੀ ਕਰਦੇ ਆ, ਦੇਖਦੇ ਵੀ ਆ, ਕਹਿੰਦੇ ਸਥਿਤੀ ਦਾ ਜਾਇਜ਼ਾ ਵੀ ਲੈਂਦੇ ਆ। ਪਰ ਇੱਥੇ ਵੱਡੀ ਜ਼ਿੰਮੇਵਾਰੀ ਜਿਹੜੀ ਹੈ ਉਹ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਬਣ ਜਾਂਦੀ ਹੈ, ਕਿਉਂਕਿ ਗਰਾਊਂਡ ਦੇ ਉੱਤੇ ਉਹਨਾਂ ਨੇ ਕੰਮ ਕਰਨਾ ਹੁੰਦਾ। ਹੁਣ ਮੈਂ ਅਗਲੇ ਬਿਆਨ ਦੀ ਚਰਚਾ ਕਰਦਾ, ਉਸ ਤੋਂ ਬਾਅਦ ਫਿਰ ਜਿਹੜੀਆਂ ਬਾਰਿਸ਼ ਦੇ ਨਾਲ ਸੰਬੰਧੀ ਗੱਲਾਂ ਉਹ ਵੀ ਕਰ ਲਾਂਗੇ। ਅਗਲੀ ਗੱਲ ਹੈ ਡਿਪਟੀ ਕਮਿਸ਼ਨਰ ਪਟਿਆਲਾ, ਉਹਨਾਂ ਦਾ ਕਹਿਣਾ ਕਿ ਜ਼ਿਲ੍ਹੇ ਦੇ ਵਿੱਚ ਸੰਭਾਵੀ ਹੜ੍ਹਾਂ ਤੋਂ ਬਚਾਅ ਲਈ ਰਣਨੀਤਿਕ ਥਾਵਾਂ ਦੇ ਉੱਤੇ ਸਾਰੇ ਪ੍ਰਬੰਧ ਮੁਕੰਮਲ ਨੇ। ਘੱਗਰ ਨਦੀ ਦਾ ਜਾਇਜ਼ਾ ਲੈਣ ਲਈ ਬਾਦਸ਼ਾਹਪੁਰ ਪੁੱਜੇ ਸੀ ਡਿਪਟੀ ਕਮਿਸ਼ਨਰ। ਜਦੋਂ ਉਹਨਾਂ ਨੇ ਇਹ ਗੱਲ ਕਹੀ ਤੇ ਉਹਨਾਂ ਸਪਸ਼ਟ ਸ਼ਬਦਾਂ ਦੇ ਵਿੱਚ ਇਹ ਕਿਹਾ ਕਿ ਲੋਕ ਅਫਵਾਹਾਂ ਤੇ ਯਕੀਨ ਨਾ ਕਰਨ। ਇਹ ਅਫਵਾਹਾਂ ਸੋਸ਼ਲ ਮੀਡੀਆ ਦੀ ਵੀ ਹੋ ਸਕਦੀਆਂ, ਇਹ ਅਫਵਾਹਾਂ ਲੀਡਰਾਂ ਦੀ ਵੀ ਹੋ ਸਕਦੀਆਂ, ਇਹ ਅਫਵਾਹਾਂ ਕਿਸੇ ਵੀ ਤਰ੍ਹਾਂ ਦੀ ਹੋ ਸਕਦੀਆਂ। ਡਿਪਟੀ ਕਮਿਸ਼ਨਰ ਪਟਿਆਲਾ ਕਹਿੰਦੇ ਆ ਕਿ ਇਹਨਾਂ ਅਫਵਾਹਾਂ ਤੇ ਯਕੀਨ ਨਹੀਂ ਕਰਨਾ ਚਾਹੀਦਾ। ਵੈਸੇ ਵੀ ਕਿਸੇ ਵੀ ਅਫਵਾਹ ਤੇ ਯਕੀਨ ਨਹੀਂ ਕਰਨਾ ਚਾਹੀਦਾ। ਉਸ ਤੋਂ ਬਾਅਦ ਉਹ ਕਹਿੰਦੇ ਆ, ਮਾਨਸੂਨ ਸੀਜ਼ਨ 'ਚ ਪਾਣੀ ਆਉਣ ਦੀ ਸਥਿਤੀ ਨਾਲ ਨਜਿੱਠਣ ਲਈ ਜ਼ਿਲ੍ਹਾ ਪ੍ਰਸ਼ਾਸਨ ਤਿਆਰ ਹੈ। ਡਰੇਨੇਜ ਵਿਭਾਗ ਦੀ ਹਰਿਆਣਾ ਅਤੇ ਹਿਮਾਚਲ ਤੋਂ ਆਉਂਦੇ ਪਾਣੀ ਦੀਆਂ ਗੇਜ਼ਾਂ ਤੇ ਪੂਰੀ ਨਜ਼ਰ ਹੈ, ਇਹ ਐਕਸੀਅਨ ਸਾਹਿਬ ਕਹਿੰਦੇ ਆ। ਸੋ ਬਾਦਸ਼ਾਹਪੁਰ ਜਦੋਂ ਪਹੁੰਚੇ ਸੀ ਉਹ ਕਹਿੰਦੇ ਮਾਨਸੂਨ ਸੀਜ਼ਨ ਦੇ ਮੱਦੇਨਜ਼ਰ ਪਟਿਆਲਾ ਦੇ ਡਿਪਟੀ ਕਮਿਸ਼ਨਰ ਡਾਕਟਰ ਪ੍ਰੀਤੀ ਯਾਦਵ ਨੇ ਬਾਦਸ਼ਾਹਪੁਰ ਅਤੇ ਹਰਚੰਦਪੁਰਾ ਵਿਖੇ ਘੱਗਰ ਦਰਿਆ ਦਾ ਦੌਰਾ ਕਰਕੇ ਵਹਿ ਰਹੇ ਪਾਣੀ ਦਾ ਨਿਰੀਖਣ ਕੀਤਾ। ਇਸ ਮੌਕੇ ਉਹਨਾਂ ਦੇ ਨਾਲ ਸਥਾਨਕ ਵਸਨੀਕਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਪ੍ਰਸ਼ਾਸਨਿਕ ਅਧਿਕਾਰੀ, ਕਰਮਚਾਰੀ, ਡਰੇਨੇਜ ਵਿਭਾਗ ਵੱਲੋਂ ਪਾਣੀ ਦੇ ਬਹਾਅ ਦੀ ਸਥਿਤੀ ਤੇ ਪਲ-ਪਲ ਦੀ ਨਜ਼ਰ ਰੱਖੀ ਜਾ ਰਹੀ ਹੈ। ਸੋ ਇਹ ਗੱਲ ਵੀ ਉਹਨਾਂ ਨੇ ਵਾਜਬ ਕਹੀ ਕਿ ਨਜ਼ਰ ਰੱਖੀ ਜਾ ਰਹੀ ਹੈ। ਮਤਲਬ ਹਰ ਪਾਸੇ ਉਹਨਾਂ ਦਾ ਕਹਿਣਾ ਇਹ ਸੀ ਕਿ ਅਸੀਂ ਸਥਿਤੀ ਨਾਲ ਨਜਿੱਠਣ ਲਈ ਤਿਆਰ ਹਾਂ। ਮਤਲਬ ਕਿ ਉਹ ਕਹਿੰਦੇ ਆ ਕਿ ਇਸ ਤਰ੍ਹਾਂ ਦਾ ਕੋਈ ਵੀ ਹਜੇ ਖਤਰਾ ਨਹੀਂ ਹੈ। ਮੈਂ ਜਿਸ ਤਰ੍ਹਾਂ ਕਿ ਦੱਸਿਆ ਤੁਹਾਨੂੰ ਕਿ ਹਜੇ ਭਾਖੜਾ ਦੇ ਵਿੱਚ ਵੀ 150 ਸਕੁਏਅਰ ਫੁੱਟ, ਜਿਹੜਾ 150 ਫੁੱਟ ਦਾ ਹੈਗਾ ਉਹਨਾਂ ਦਾ ਮਾਪਦੰਡ ਹੁੰਦਾ, ਉਹ ਵੀ ਪਾਣੀ ਹਜੇ ਡਾਊਨ ਹੈ, ਪਰ ਬਾਰਿਸ਼ ਲਗਾਤਾਰ ਪੈ ਰਹੀ ਹੈ। ਅੱਛਾ, ਉਸ ਤੋਂ ਬਾਅਦ ਉਹ ਕਹਿੰਦੇ ਆ ਕਿ ਲੋਕਾਂ ਦੀ ਜਾਨ ਮਾਲ ਦੀ ਸੁਰੱਖਿਆ ਲਈ ਪੁਖਤਾ ਇੰਤਜ਼ਾਮ ਕੀਤੇ ਹੋਏ ਹਨ। ਡਰੇਨੇਜ ਵਿਭਾਗ ਨੇ ਨਦੀਆਂ ਦੇ ਡਰੋਨ ਨਾਲ ਨਿਰੀਖਣ ਕਰਕੇ ਨਾਜ਼ੁਕ ਖੇਤਰਾਂ ਵਿੱਚ ਬੰਨ੍ਹਾਂ ਦੀ ਮੁਰੰਮਤ ਅਤੇ ਮਜ਼ਬੂਤੀ ਲਈ ਵਿਸ਼ੇਸ਼ ਪ੍ਰਬੰਧ ਵੀ ਕੀਤੇ ਹਨ। ਉਹਨਾਂ ਦੇ ਨਾਲ ਐਸਡੀਐਮ ਅਸ਼ੋਕ ਕੁਮਾਰ ਅਤੇ ਡਰੇਨੇਜ ਵਿਭਾਗ ਦੇ ਕਾਰਜਕਾਰੀ ਪ੍ਰਥਮ ਗੰਭੀਰ ਵੀ ਮੌਜੂਦ ਸਨ। ਇੱਥੇ ਹੀ ਡਾਕਟਰ ਪ੍ਰੀਤੀ ਯਾਦਵ, ਡਿਪਟੀ ਕਮਿਸ਼ਨਰ ਪਟਿਆਲਾ ਨੇ ਬਹੁਤ ਸਾਰੀਆਂ ਗੱਲਾਂ ਕਹੀਆਂ। ਉੱਥੇ ਹੀ ਇਸ ਦੇ ਨਾਲ ਮੈਂ ਉਸ ਬਿਆਨ ਦਾ ਵੀ ਫਿਰ ਜ਼ਿਕਰ ਕਰਦਾ ਜਿਸ ਦਾ ਪ੍ਰੈਸ ਨੋਟ ਜਾਰੀ ਹੋਇਆ, ਜਿਸ ਦੇ ਵਿੱਚ ਕਿ ਬੀਬਾ ਜੈਇੰਦਰ ਕੌਰ, ਜੋ ਕਿ ਭਾਜਪਾ ਦੇ ਉੱਘੇ ਲੀਡਰ ਨੇ, ਕੈਪਟਨ ਅਮਰਿੰਦਰ ਸਿੰਘ ਜੀ ਦੇ ਸਪੁੱਤਰੀ, ਸਾਬਕਾ ਮੁੱਖ ਮੰਤਰੀ, ਉਹਨਾਂ ਦੇ ਸਪੁੱਤਰੀ ਨੇ, ਉਹਨਾਂ ਕਿਹਾ ਕਿ ਮਾਨਸੂਨ ਤੋਂ ਪਹਿਲਾਂ ਛੋਟੀ ਨਦੀ ਅਤੇ ਵੱਡੀ ਨਦੀ ਦੀ ਸਫਾਈ ਇੱਕ ਲਾਜ਼ਮੀ ਕੰਮ ਹੈ, ਪਰ ਬਦਕਿਸਮਤੀ ਨਾਲ ਪਟਿਆਲਾ ਦੇ ਚੁਣੇ ਹੋਏ ਪ੍ਰਤੀਨਿਧੀਆਂ ਅਤੇ ਨਗਰ ਨਿਗਮ ਦੇ ਅਧਿਕਾਰੀਆਂ ਵੱਲੋਂ ਇੱਕ ਵਾਰ ਫਿਰ ਤੋਂ ਇਸ ਨੂੰ ਅਣਗੌਲਿਆ ਕਰ ਦਿੱਤਾ ਗਿਆ। ਜੈਇੰਦਰ ਕੌਰ ਨੇ ਕਿਹਾ ਕਿ ਪਟਿਆਲਾ ਛੋਟੀ ਨਦੀ ਅਤੇ ਵੱਡੀ ਨਦੀ ਦੇ ਸੁੰਦਰੀਕਰਨ ਅਤੇ ਨਵੀਨੀਕਰਨ ਲਈ 208.33 ਕਰੋੜ ਰੁਪਏ ਦੇ ਪ੍ਰੋਜੈਕਟਾਂ ਤੇ ਵੀ ਚਾਨਣਾ ਪਾਇਆ, ਜਿਸ ਦੀ ਸ਼ੁਰੂਆਤ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਕੀਤੀ ਸੀ। ਉਹਨਾਂ ਦੋਸ਼ ਲਗਾਇਆ ਕਿ ਮੌਜੂਦਾ ਆਮ ਆਦਮੀ ਪਾਰਟੀ ਸਰਕਾਰ ਨੇ ਰਾਜਨੀਤਿਕ ਕਾਰਨਾਂ ਕਰਕੇ ਇਸ ਪ੍ਰੋਜੈਕਟ ਨੂੰ ਰੱਦ ਕਰ ਦਿੱਤਾ, ਜਿਸ ਨਾਲ ਪਟਿਆਲਾ ਦੇ ਬੁਨਿਆਦੀ ਢਾਂਚੇ ਦੇ ਵਿਕਾਸ ਨੂੰ ਵੱਡਾ ਝਟਕਾ ਲੱਗਾ ਅਤੇ ਹੜ੍ਹਾਂ ਦਾ ਖਤਰਾ ਕਾਫੀ ਵੱਧ ਗਿਆ। ਜੈਇੰਦਰ ਕੌਰ ਨੇ ਤੁਰੰਤ ਕਾਰਵਾਈ ਦੀ ਮੰਗ ਕਰਦਿਆਂ ਪੰਜਾਬ ਸਰਕਾਰ ਤੋਂ ਮੰਗ ਕੀਤੀ ਕਿ ਉਹ ਵਿਸ਼ੇਸ਼ ਤੌਰ ਤੇ ਪਟਿਆਲਾ ਲਈ ਇੱਕ ਵਿਸਤ੍ਰਿਤ ਅਤੇ ਪਾਰਦਰਸ਼ੀ ਹੜ੍ਹ ਪ੍ਰਬੰਧਨ ਯੋਜਨਾ ਤੁਰੰਤ ਜਾਰੀ ਕਰਨ ਅਤੇ ਇਹ ਯਕੀਨੀ ਬਣਾਉਣ ਕਿ ਮਾਨਸੂਨ ਸੀਜ਼ਨ ਦੇ ਸਿਖਰ ਤੋਂ ਪਹਿਲਾਂ ਸਾਰੇ ਜ਼ਰੂਰੀ ਰੋਕਥਾਮ ਉਪਾਅ ਪੂਰੇ ਕੀਤੇ ਜਾਣ। ਉਹਨਾਂ ਨੇ ਆਪ ਆਗੂਆਂ ਵੱਲੋਂ ਮੀਡੀਆ ਵਿੱਚ ਪ੍ਰਚਾਰ ਕੀਤੇ ਜਾ ਰਹੇ ਤਿਆਰੀਆਂ ਦੇ ਤੁਰੰਤ ਸਮੀਖਿਆ ਦੀ ਵੀ ਮੰਗ ਕੀਤੀ। ਜੇਕਰ ਇਸ ਸਾਲ ਹੜ੍ਹ ਕਾਰਨ ਪਟਿਆਲਾ ਦੇ ਲੋਕਾਂ ਨੂੰ ਕੋਈ ਵੀ ਨੁਕਸਾਨ ਹੁੰਦਾ ਹੈ ਤਾਂ ਇਸ ਦੀ ਜ਼ਿੰਮੇਵਾਰ ਸਿੱਧੇ ਤੌਰ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਹੋਵੇਗੀ, ਉਸ ਨੂੰ ਚੇਤਾਵਨੀ ਦਿੱਤੀ ਜਾਂਦੀ ਹੈ। ਸੋ ਇਹ ਹੋਇਆ ਰਾਜਨੀਤੀਕਰਨ, ਮਤਲਬ ਰਾਜਨੀਤਿਕ ਆਗੂਆਂ ਵੱਲੋਂ ਆਪਣੇ ਪ੍ਰੈਸ ਨੋਟ ਜਾਰੀ ਕੀਤੇ ਗਏ, ਵਿਚਾਰ ਦਿੱਤੇ ਗਏ। ਤੇ ਦੂਜੇ ਪਾਸੇ ਜਿਹੜੀ ਗੱਲ ਕਰ ਲਈਏ ਆਪਾਂ ਕਿ ਉਧਰੋਂ ਹੀ ਦੂਜੇ ਪਾਸੇ ਵੀ ਜਿਹੜਾ ਪ੍ਰਸ਼ਾਸਨ ਹੈ, ਹਜੇ ਰਾਜਨੀਤਿਕ ਬਿਆਨ ਨਹੀਂ ਆਇਆ, ਪ੍ਰਸ਼ਾਸਨ ਵੱਲੋਂ ਇਹ ਸਪਸ਼ਟ ਕਰ ਦਿੱਤਾ ਗਿਆ ਕਿ ਅਸੀਂ ਮੁਕੰਮਲ ਪ੍ਰਬੰਧ ਜਿਹੜੇ ਹੈ ਉਹ ਕੀਤੇ ਹੋਏ ਆ। ਸੋ ਇਹ ਸੀਗੀ ਖਬਰ। ਤੇ ਹੁਣ ਮੈਂ ਗੱਲ ਕਰਦਾ ਪਟਿਆਲਾ ਸ਼ਹਿਰ ਦੇ ਮੌਸਮ ਦੀ, ਜਿੱਥੇ ਤੁਸੀਂ ਦੇਖ ਸਕਦੇ ਹੋ ਬੜਾ ਹੀ ਖੂਬਸੂਰਤ ਮੌਸਮ ਬਣਿਆ ਹੋਇਆ, ਪਰ ਪਟਿਆਲਾ ਵਾਸੀ ਹਮੇਸ਼ਾ ਹੀ ਇਸ ਖੂਬਸੂਰਤ ਮੌਸਮ ਤੋਂ ਇੱਕ ਦੋ ਦਿਨ ਹੀ ਖੁਸ਼ ਹੁੰਦੇ ਆ। ਜੇਕਰ ਇੱਕ ਦੋ ਦਿਨ ਤੋਂ ਵੱਧ ਇਹ ਮੌਸਮ ਬਣ ਜਾਵੇ ਤੇ ਫਿਰ ਉਹਨਾਂ ਦੀ ਫਿਕਰਾਂ ਜਿਹੜੀਆਂ ਉਹ ਵੀ ਵੱਧ ਜਾਂਦੀਆਂ। ਵਧਣੀਆਂ ਵੀ ਲਾਜ਼ਮੀ ਹੈ, ਕਿਉਂਕਿ ਤੁਸੀਂ ਪਿਛਲੀ ਵਾਰ ਦੇਖਿਆ ਕਿ ਗੋਪਾਲ ਕਲੋਨੀ, ਅਰਬਨ ਅਸਟੇਟ ਵਰਗਾ ਪੌਸ਼ ਇਲਾਕਾ, ਜਿੱਥੇ ਕਿ ਅਸੀਂ ਖੁਦ ਕਵਰੇਜ ਕੀਤੀ ਤੇ ਬਹੁਤ ਗਰੀਬ ਲੋਕਾਂ ਦਾ ਇੰਨਾ ਨੁਕਸਾਨ ਹੋਇਆ ਕਿ ਲੋਕ ਕਈ ਕਈ ਸਾਲ ਉੱਠ ਨਹੀਂ ਸਕਣਗੇ। ਪਰ ਗਰੀਬ ਲੋਕਾਂ ਵੱਲੋਂ, ਕਹਿ ਦਈਏ ਮੱਧਮ ਵਰਗੀ ਲੋਕਾਂ ਵੱਲੋਂ ਫੇਰ ਆਪਣੀ ਦਿਨਚਰਿਆ ਸ਼ੁਰੂ ਕਰਨੀ ਹੁੰਦੀ ਹੈ। ਉਹਨਾਂ ਵੱਲੋਂ ਕੋਈ ਧਰਨਾ ਪ੍ਰਦਰਸ਼ਨ, ਮੰਗ ਪੱਤਰ ਨਹੀਂ ਕੀਤੇ ਜਾਂਦੇ। ਉਹ ਵਿਚਾਰੇ ਫੇਰ ਤਿਨਕਾ ਤਿਨਕਾ ਕਰਕੇ ਆਪਣੇ ਘੌਂਸਲੇ ਬਣਾਉਣ ਦੇ ਵਿੱਚ ਜੁਟ ਜਾਂਦੇ ਨੇ। ਇੱਥੇ ਜੇਕਰ ਗੱਲ ਕਰ ਲਾਂ ਕਿ ਕਿਸ ਤਰ੍ਹਾਂ ਲੋਕਾਂ ਦਾ ਘਰ ਵਹਿ ਗਏ, ਕਿੱਦਾਂ ਉਹਨਾਂ ਦਾ ਸਮਾਨ ਖਰਾਬ ਹੋਇਆ, ਇਹ ਅਸੀਂ ਅੱਖੀਂ ਦੇਖਿਆ, ਲੋਕਾਂ ਨੇ ਵੀ ਦੇਖਿਆ, ਅਸੀਂ ਆਪਣੇ ਕੈਮਰਿਆਂ ਰਾਹੀਂ ਸਾਰੀ ਦੁਨੀਆ ਨੂੰ ਦਿਖਾਇਆ। ਪਰ ਸਰਕਾਰ ਵੱਲੋਂ ਕਿਹਾ ਜ਼ਰੂਰ ਗਿਆ ਵੀ ਮੁਰਗੀ, ਕੁੱਕੜੀ, ਬੱਕਰੀ ਹਰੇਕ ਦਾ ਮੁਆਵਜ਼ਾ ਮਿਲਾਂਗੇ, ਪਰ ਹਾਲੇ ਤੱਕ ਕੋਈ ਅਜਿਹਾ ਵਿਅਕਤੀ ਸਾਹਮਣੇ ਨਹੀਂ ਆਇਆ ਜਿਹਨੂੰ ਮੁਆਵਜ਼ਾ ਮਿਲਿਆ ਹੋਵੇ ਤੇ ਸਰਕਾਰ ਨੇ ਸਾਨੂੰ ਕਿਹਾ ਹੋਵੇ ਵੀ ਆਹ ਚੱਕੋ, ਗੋਪਾਲ ਕਲੋਨੀ ਦੇ ਲੋਕਾਂ ਨੂੰ ਅਸੀਂ ਆਹ 5 ਕਰੋੜ ਰੁਪਈਆ ਦੇਤਾ, ਇੱਥੇ ਮੁਆਵਜ਼ਾ ਦਿੱਤਾ ਗਿਆ।
ਆਹ ਅਰਬਨ ਅਸਟੇਟ ਦੇ ਲੋਕਾਂ ਨੂੰ, ਜਿਨ੍ਹਾਂ ਦਾ ਕਰੋੜਾਂ ਦਾ ਨੁਕਸਾਨ ਹੋਇਆ, ਉਹਨਾਂ ਨੂੰ ਮੁਆਵਜ਼ਾ ਦੇ ਦਿੱਤਾ ਗਿਆ। ਅਜਿਹਾ ਕੋਈ ਵੀ ਬਿਆਨ ਵੀ ਨਹੀਂ ਜਾਰੀ ਹੋਇਆ। ਸਿਰਫ ਇੱਕ ਹਾਸੋਹੀਣੀ ਜਿਹਾ ਬਿਆਨ ਮੁੱਖ ਮੰਤਰੀ ਵੱਲੋਂ ਜ਼ਰੂਰ ਆਇਆ ਸੀ, ਜਿਸ ਬਿਆਨ ਵਿੱਚ ਉਹਨਾਂ ਨੇ ਸਿੱਧੇ ਤੌਰ ਤੇ ਕਿਹਾ ਸੀ ਕਿ ਫਸਲਾਂ ਨੂੰ ਛੱਡੋ, ਅਸੀਂ ਤਾਂ ਕੁੱਕੜੀ, ਬੱਕਰੀ, ਮੁਰਗੀ ਦਾ ਵੀ ਮੁਆਵਜ਼ਾ ਦੇਵਾਂਗੇ। ਉਹ ਹੁਣ ਜਿਹੜੇ ਅਰਬਨ ਅਸਟੇਟ ਵਾਲੇ ਆ, ਉਹ ਕੁੱਕੜੀਆਂ ਬੱਕਰੀਆਂ ਪਾਲਦੇ ਨਹੀਂ, ਮੁਰਗੀਆਂ ਰੱਖਦੇ ਨਹੀਂ, ਇਸ ਕਰਕੇ ਸ਼ਾਇਦ ਉਹਨਾਂ ਨੂੰ ਮੁਆਵਜ਼ਾ ਨਹੀਂ ਮਿਲਿਆ। ਗੋਪਾਲ ਕਲੋਨੀ ਵਾਲੇ ਵੀ ਮੁਰਗੀਆਂ ਮਰਗੀਆਂ ਘੱਟ ਹੀ ਰੱਖਦੇ ਆ, ਸ਼ਾਇਦ ਉਹਨਾਂ ਨੂੰ ਵੀ ਮੁਆਵਜ਼ਾ ਨਹੀਂ ਮਿਲਿਆ। ਦੂਜੀ ਗੱਲ, ਫਸਲਾਂ ਵਾਲੀ ਕਿਸਾਨਾਂ ਨੇ ਕਈ ਧਰਨੇ ਪ੍ਰਦਰਸ਼ਨ ਵੀ ਕੀਤੇ, ਪਤਾ ਨਹੀਂ ਉਹਨਾਂ ਨੂੰ ਮੁਆਵਜ਼ਾ ਮਿਲਿਆ ਕਿ ਨਹੀਂ ਮਿਲਿਆ, ਪਰ ਪ੍ਰੈਸ ਦੇ ਵਿੱਚ ਇਸ ਦੀ ਚਰਚਾ ਕਦੇ ਵੀ ਨਹੀਂ ਹੋਈ। ਖੈਰ, ਇਹ ਨਾਲ ਨਾਲ ਕਹਿੰਦੇ ਅੱਜ ਚਾਹ ਪਕੌੜਿਆਂ ਦਾ ਟਾਈਮ ਨਹੀਂ ਹੈਗਾ, ਇਸ ਕਰਕੇ ਠੰਡੇ ਠੰਡੇ ਮੀਂਹ 'ਚ ਗਰਮਾ ਗਰਮ ਗੱਲਬਾਤ। ਜੇਕਰ ਕਿਸੇ ਦੇ ਕੋਈ ਹੋਰ ਵਿਚਾਰ ਨੇ, ਉਹ ਵੀ ਆਪਣੇ ਵਿਚਾਰ ਗਰਮਾ ਗਰਮ ਇਹਦੇ 'ਚ ਰੱਖ ਸਕਦਾ, ਆਪਣੇ ਮੈਸੇਜ ਪਾ ਸਕਦਾ ਤੇ ਮੈਸੇਜ ਵਿੱਚ ਦੂਜੇ ਲੋਕ ਜਿਹੜੇ ਹੈ ਉਹ ਆਪਣੇ ਜਵਾਬ ਦੇ ਸਕਣਗੇ। ਜੇਕਰ ਕੋਈ ਨੁਮਾਇੰਦਾ ਕਹਿੰਦਾ ਕਿ ਮਿਲਿਆ ਕੁਝ, ਤੇ ਉਹ ਵੀ ਲਿਖ ਕੇ ਪਾ ਦੇਣ, ਅਸੀਂ ਫਿਰ ਉਸ ਦਾ ਬਿਆਨ ਵੀ ਜ਼ਰੂਰ ਚਲਾਵਾਂਗੇ। ਫਿਲਹਾਲ ਸਾਡੀ ਜਾਣਕਾਰੀ ਦੇ ਮੁਤਾਬਕ ਕਿਸੇ ਨੂੰ ਹਾਲੇ ਤੱਕ ਪਟਿਆਲਾ ਦੇ ਵਿੱਚ ਤਾਂ ਕੁਝ ਨਹੀਂ ਮਿਲਿਆ। ਉੱਥੇ ਮੇਰੀ ਬੇਨਤੀ ਹੈ ਆਪਣੇ ਦਰਸ਼ਕਾਂ ਨੂੰ ਕਿ ਇਸ ਪੇਜ ਨੂੰ ਵੱਧ ਤੋਂ ਵੱਧ ਫੋਲੋ ਕਰਿਆ ਕਰੋ ਤੇ ਖਬਰ ਨੂੰ ਸ਼ੇਅਰ ਕਰਿਆ ਕਰੋ। ਜੇਕਰ ਹੋ ਸਕਦਾ ਤੇ ਸਾਨੂੰ ਜਿਹੜੀ ਹੈ ਕੁਆਇਨ ਜਾਂ ਸਟਾਰ ਜਿਹੜੇ ਆ ਉਹ ਵੀ ਜ਼ਰੂਰ ਦਿਆ ਕਰੋ, ਤਾਂ ਜੋ ਸਾਡਾ ਵੀ ਹੌਸਲਾ ਬਣਿਆ ਰਵੇ। ਅਸੀਂ ਵੀ ਜਿਹੜੀ ਹੈ ਤੁਹਾਡੇ ਤੱਕ ਖਬਰਾਂ ਪਹੁੰਚਾਉਣ ਦੇ ਲਈ ਹਮੇਸ਼ਾ ਜੱਦੋ-ਜਹਿਦ ਕਰਦੇ ਰਹਿੰਦੇ ਹਾਂ। ਸੋ ਤੁਹਾਡੇ ਕਮੈਂਟ, ਤੁਹਾਡਾ ਸ਼ੇਅਰ, ਤੁਹਾਡਾ ਲਾਈਕ ਹੀ ਸਾਡੇ ਲਈ ਬਹੁਤ ਕੁਝ ਹੈ, ਪਰ ਨਾਲ ਨਾਲ ਚਲੋ ਜਿਹੜੇ ਤੁਸੀਂ ਸਟਾਰ ਸਟੂਰ ਭੇਜੋਗੇ, ਉਹਦੇ ਨਾਲ ਵੀ ਥੋੜ੍ਹਾ ਜਿਹਾ ਹੌਸਲਾ ਵੱਧਦਾ। ਖੈਰ, ਮੌਸਮ ਦੀ ਗੱਲ ਕਰ ਲਈਏ, ਬਹੁਤ ਖੂਬਸੂਰਤ ਮੌਸਮ ਅੱਜ ਸਵੇਰੇ 6:30, 6:45 ਵਜੇ ਤੋਂ ਹੀ ਸ਼ੁਰੂ ਹੋ ਗਿਆ। ਰਾਤ ਦੀ ਬੱਦਲ ਘੁਲੇ ਹੋਏ ਸੀ, ਪਰ ਬਾਰਿਸ਼ ਜਿਹੜੀ ਹੈ ਰੁਕੀ ਹੋਈ ਸੀ। ਪਰ ਸਵੇਰੇ ਜਦੋਂ ਬਾਰਿਸ਼ ਪਈ ਤੇ ਮੌਸਮ ਦੇ ਵਿੱਚ ਬਹੁਤ, ਕਿਉਂਕਿ ਕੱਲ੍ਹ ਬੜੀ ਉਮਸ ਸੀਗੀ, ਉਮਸ ਭਰੀ ਗਰਮੀ ਲੋਕਾਂ ਨੂੰ ਤੰਗ ਕਰਦੀ ਹੈ ਤੇ ਇਹ ਬਾਰਿਸ਼ ਜਿਹੜੀ ਹੈ ਉਹਦੇ ਵਿੱਚ ਰਾਹਤ ਦਿੰਦੀ ਹੈ। ਸੋ ਇਹ ਰਾਹਤ ਬੜੀ ਲੋਕਾਂ ਨੂੰ ਮਿਲ ਰਹੀ ਹੈ, ਪਰ ਰਾਹਤ ਦੇ ਵਿੱਚ ਇੱਕ ਥੋੜ੍ਹਾ ਜਿਹਾ ਡਰ ਵੀ ਹੁਣ ਕਿਤੇ ਨਾ ਕਿਤੇ ਬਣਦਾ ਹੋਇਆ ਨਜ਼ਰ ਆ ਰਿਹਾ। ਖਾਸ ਤੌਰ ਤੇ ਗੋਪਾਲ ਕਲੋਨੀ, ਅਰਬਨ ਅਸਟੇਟ, ਹੁਣ ਤਾਂ ਪਟਿਆਲੇ ਵਾਲੇ ਪਾਸੇ ਵੀ ਲੋਕ ਡਰਨ ਲੱਗ ਗਏ ਆ। ਸਨੌਰੀ ਅੱਡਾ, ਤੇਜਬਾਗ ਕਲੋਨੀ, ਮਾਰਕਲ ਕਲੋਨੀ, ਆਹ ਸਾਡਾ ਇਲਾਕਾ, ਇਹ ਸਾਰੇ ਲੋਕ ਹੁਣ ਡਰਨ ਲੱਗ ਗਏ ਆ। ਉਹਦਾ ਕਾਰਨ ਕੀ ਹੈ? ਕਿਉਂਕਿ ਨਦੀ ਦੇ ਪਰਲੇ ਪਾਸੇ ਜਿਹੜੀ ਮਿੱਟੀ ਪਾ ਪਾ ਕੇ, ਭਰਤ ਪਾ ਪਾ ਕੇ ਪੱਕਾ ਕਰਤਾ ਤੇ ਉਸ ਦੇ ਕਰਕੇ ਹੁਣ ਪਾਣੀ ਉਧਰਲੇ ਪਾਸੇ ਚਾਹੇ ਜਾਏ ਚਾਹੇ ਨਾ ਜਾਏ, ਵੈਸੇ ਤਾਂ ਅਸੀਂ ਤਾਂ ਦੁਆ ਕਰਾਂਗੇ ਕਿਸੇ ਪਾਸੇ ਨਾ ਜਾਏ, ਪਰ ਉਹ ਹੁਣ ਸ਼ਹਿਰ ਵਾਲੇ ਪਾਸੇ ਜ਼ਰੂਰ ਵੜੂਗਾ। ਸੋ ਇਹ ਚੀਜ਼ਾਂ ਦੇ ਵੀ ਉੱਤੇ ਧਿਆਨ ਦੇਣਾ ਹੁੰਦਾ। ਫਿਰ ਬੂਟੀ ਦੀ ਮੈਂ ਗੱਲ ਕਰ ਲਾਂ ਤੇ ਮੈਂ ਪਹਿਲਾਂ ਵੀ ਖਬਰ ਨਸ਼ਰ ਕੀਤੀ ਸੀ, ਬੂਟੀ ਦਾ ਹਾਲ ਜਿਉਂ ਦਾ ਤਿਉਂ ਬਣਿਆ ਹੋਇਆ, ਕਿਤੇ ਕੋਈ ਸਫਾਈ ਨਹੀਂ ਹੋਈ। ਹੁਣ ਬਰਸਾਤਾਂ ਦੇ ਵਿੱਚ ਕਿਹੜੀ ਸਫਾਈ ਕਰਨਗੇ, ਇਹ ਵੀ ਵੱਡਾ ਸਵਾਲ ਹੈ। ਆਖਰ 2 ਸਾਲ ਦਾ ਸਮਾਂ ਸਰਕਾਰ ਕੋਲ ਸੀ। ਜੇਕਰ ਮੈਂ ਗੱਲ ਕਰ ਲਾਂ, 2 ਸਾਲ ਦਾ ਸਮਾਂ ਸੀ, ਕਿਉਂਕਿ 2 ਸਾਲ ਪਹਿਲਾਂ ਜਿਹੜਾ ਹੜ੍ਹ ਆਏ ਸੀ, ਉਸ ਵਕਤ ਸਰਕਾਰ ਨੇ ਬੜੇ ਜ਼ੋਰ ਲਗਾਏ, ਬੜਾ ਕੋਸ਼ਿਸ਼ ਕਰਨੀ ਪਈ ਲੋਕਾਂ ਨੂੰ, ਬੜੀ ਕੋਸ਼ਿਸ਼ਾਂ ਕਰਨੀਆਂ ਪਈਆਂ, ਪਿੰਡਾਂ 'ਚੋਂ ਲੋਕ ਲੰਗਰ ਲੈ ਕੇ, ਸ਼ਹਿਰਾਂ 'ਚੋਂ ਲੋਕ ਲੰਗਰ ਲੈ ਕੇ ਇੱਕ ਦੂਜੇ ਦੀ ਮਦਦ ਕਰਨ ਲਈ ਅੱਗੇ ਵਧੇ। ਪਰ ਇਹ ਮਦਦ ਕਿਉਂ ਕਰਨੀ ਪਵੇ, ਜਦਕਿ ਇਸ ਦਾ ਇੰਤਜ਼ਾਮ ਹੋ ਸਕਦਾ ਸੀ?
ਸੋ ਹੁਣ 2 ਸਾਲ ਦੇ ਵਿੱਚ ਕੀ ਇਹ ਬੂਟੀ ਨਹੀਂ ਸਾਫ਼ ਹੋ ਸਕਦੀ ਸੀ? ਕੀ ਇਹ ਨਦੀਆਂ ਸੈੱਟ ਨਹੀਂ ਹੋ ਸਕਦੀਆਂ? ਸਾਈਫਨ ਨੂੰ ਸੈੱਟ ਨਹੀਂ ਕੀਤਾ ਜਾ ਸਕਦਾ ਸੀ? ਕਿਉਂਕਿ ਸਾਰੀ ਸਥਿਤੀ ਪਤਾ ਹੈ ਕਿ ਪਿੱਛੋਂ ਨਦੀ ਚੌੜੀ ਹੈ ਤੇ ਅੱਗੇ ਜਾ ਕੇ ਟਾਈਟ ਹੋ ਜਾਂਦੀ ਹੈ। ਜਦੋਂ ਅੱਗੇ ਜਾ ਕੇ ਟਾਈਟ ਹੋ ਜਾਂਦੀ ਹੈ, ਫਿਰ ਸਾਈਫਨ ਦੇ ਥਰੂ ਪਾਣੀ ਨਿਕਲਦਾ ਤੇ ਪਾਣੀ ਸਿੱਧਾ ਜਾ ਕੇ ਘੱਗਰ ਦੇ ਵਿੱਚ ਟਕਰਾਉਂਦਾ। ਜੇਕਰ ਸਾਹਮਣੇ ਤੋਂ ਘੱਗਰ ਦੇ ਵਿੱਚ ਤੇਜ਼ ਪਾਣੀ ਪਰਲੇ ਪਾਸੋਂ ਆ ਰਿਹਾ ਹੁੰਦਾ ਤੇ ਪਾਣੀ ਫਿਰ ਅੰਦਰ ਨਹੀਂ ਵੜਦਾ ਤੇ ਫਿਰ ਪਾਣੀ ਪਿੱਛੇ ਬੈਕ ਮਾਰਦਾ ਤੇ ਬੈਕ ਮਾਰਨ ਕਰਕੇ ਇਹ ਜਿਹੜੇ ਇਲਾਕੇ ਜਿੱਥੇ ਕਮਜ਼ੋਰ ਹੁੰਦੇ ਆ, ਬੰਨ੍ਹ ਟੁੱਟ ਜਾਂਦੇ ਆ। ਹੁਣ ਰਾਜਪੁਰਾ ਕੋਲ ਵੀ ਥੋੜ੍ਹੇ ਦਿਨ ਪਹਿਲਾਂ ਬੰਨ੍ਹ ਟੁੱਟਿਆ ਹੋਇਆ ਸੀ, ਲੋਕਾਂ ਨੇ ਸਟਾਰਟਿੰਗ ਕੀਤੀ ਉਹਦੀ ਠੀਕ ਕਰਨ ਲਈ, ਫਿਰ ਬਾਅਦ ਦੇ ਵਿੱਚ ਪ੍ਰਸ਼ਾਸਨ ਵੀ ਕੁੰਭਕਰਨੀ ਨੀਂਦ ਤੋਂ ਜਾਗ ਕੇ ਉਧਰਲੇ ਪਾਸੇ ਨੂੰ ਹੋ ਲਿਆ। ਫਿਲਹਾਲ ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਪ੍ਰਸ਼ਾਸਨ ਨੂੰ ਸਾਰਾ ਕੁਝ ਪਤਾ ਹੁੰਦਾ, ਲੋਕ ਬਾਰ-ਬਾਰ ਚੀਕ-ਚੀਕ ਦੱਸਦੇ ਆ, ਮੀਡੀਆ ਬੋਲਦਾ, ਅਖਬਾਰਾਂ 'ਚ ਖਬਰਾਂ ਲੱਗਦੀਆਂ, ਸੋਸ਼ਲ ਮੀਡੀਆ ਦੇ ਉੱਤੇ ਲੋਕ ਨੇਰੀ ਠਾਲ ਕੇ ਰੱਖਦੇ ਆ, ਪਰ ਪ੍ਰਸ਼ਾਸਨ ਪਤਾ ਨਹੀਂ ਕਿਉਂ ਉਦੋਂ ਹੱਥਾਂ ਪੈਰਾਂ ਦੀ ਪੈਂਦੀ ਹੈ ਇਹਨੂੰ, ਜਦੋਂ ਕਿ ਕਹਿੰਦੇ ਆ ਕਿ ਡੁੱਬੀ ਤਾਂ ਤਾਂ ਜੇ ਸਾਹ ਨਾ ਆਇਆ, ਮਤਲਬ ਪਾਣੀ ਨੱਕ ਤੱਕ ਆ ਜਾਂਦਾ। ਤੇ ਹੁਣ ਕਹਿੰਦੇ ਆ ਵੀ ਜੰਜ ਖੜੀ ਚੁਬਾਰੇ, ਤੇ ਹੁਣ ਕੰਨ ਬਣਾਉਣ ਵਾਲੀ ਗੱਲ ਹੁਣ ਮੇਰੇ ਦਿਮਾਗ 'ਚ ਨਹੀਂ ਆ ਰਹੀ, ਪਰ ਇਹ ਕਹਾਵਤ ਵੀ ਸੱਚ ਹੈ ਕਿ ਹੁਣ ਮਾਨਸੂਨ ਆ ਗਿਆ, ਬਾਰਿਸ਼ਾਂ ਸ਼ੁਰੂ ਹੋ ਗਈਆਂ, ਪਾਣੀ ਭਰਨਾ ਸ਼ੁਰੂ ਹੋ ਜਾਣਾ, ਇਕੱਠਾ ਹੋਣਾ ਸ਼ੁਰੂ ਹੋ ਜਾਣਾ। ਤੇ ਹੁਣ ਜੇ ਆਪਾਂ ਬੂਟੀ ਦਾ ਟੈਂਡਰ ਦੇਣ ਚੱਲੀਏ ਜਾਂ ਬੂਟੀ ਸਾਫ਼ ਕਰਾਉਣ ਚੱਲੀਏ ਤਾਂ ਫਿਰ ਕੀ ਕਿਹਾ ਜਾਊਗਾ ਇਹਨੂੰ, ਇਹ ਹੁਣ ਤੁਸੀਂ ਕਮੈਂਟ ਬਾਕਸਾਂ ਦੇ ਵਿੱਚ ਹੀ ਦੱਸ ਸਕਦੇ ਹੋ। ਸੋ ਮੇਰਾ ਤਾਂ ਇੰਨਾ ਹੀ ਕਹਿਣਾ ਸੀ, ਬਾਕੀ ਫਿਰ ਲਾਈਵ ਕਰਾਂਗੇ, ਉਹ ਬਰਸਾਤ ਦੇ ਉੱਤੇ ਕਰਾਂਗੇ। ਫਿਲਹਾਲ ਲਈ ਖੁਸ਼ ਰਹੋ, ਆਬਾਦ ਰਹੋ, ਬਣੇ ਰਹੋ Arth TV Punjab ਦੇ ਨਾਲ। ਧੰਨਵਾਦ।